ਸੀ ਸੀ ਟੀ ਵੀ ਫੁਟੇਜ ਵਿੱਚ police ਦੀ ਗੁੰਡਾਗਰਦੀ ਸਾਫ਼ ਦਿਖਾਈ ਦੇ ਰਹੀ ਹੈ। ਖਬਰ ਹੈ ਮੋਗਾ ਦੀ, ਜਿੱਥੇ ਥਾਣਾ ਚਾਰਿਕ ਦੇ ਐੱਸ ਐੱਚ ਓ ਨੇ ਪੰਜ ਪੁਲਿਸ ਅਧਿਕਾਰੀਆਂ ਸਮੇਤ ਇੱਕ ਹੋਟਲ ਉੱਤੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤੇ ਬਿਨਾਂ ਤੇ ਮਹਿਲਾ police ਨੂੰ ਨਾਲ ਲਏ ਬਗੈਰ ਰੇਡ ਮਾਰ ਦਿੱਤੀ। ਜਿਸ ਉਪਰੰਤ ਪੁਲਿਸ ਅਧਿਕਾਰੀਆਂ ਨੇ ਉੱਥੋਂ ਦੋ ਪ੍ਰੇਮੀ ਜੋੜਿਆਂ ਨੂੰ ਕਾਬੂ ਕੀਤਾ ਤੇ ਬਾਅਦ ਵਿੱਚ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਛੱਡ ਦਿੱਤਾ। ਪਰ ਪੁਲਿਸ ਅਧਿਕਾਰੀਆਂ ਦੀ ਇਹ ਸਾਰੀ ਕਰਤੂਤ ਹੋਟਲ ਵਿੱਚ ਲੱਗੇ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੋ ਗਈ। ਜਦੋਂ ਪੁਲਿਸ ਅਧਿਕਾਰੀਆਂ ਨੂੰ ਆਪਣੀ ਇਸ ਕਰਤੂਤ ਦਾ ਸੀ ਸੀ ਟੀ ਵੀ ਵਿੱਚ ਕੈਦ ਹੋਣ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਅਗਲੇ ਦਿਨ ਦੁਬਾਰਾ ਫਿਰ ਹੋਟਲ ਵਿੱਚ ਰੇਡ ਮਾਰ ਕੇ ਸੀ ਸੀ ਟੀ ਵੀ ਦੇ ਸੈੱਟ ਅਤੇ ਹੋਟਲ ਦੇ ਮਾਲਿਕ ਦੇ ਰਿਸ਼ਤੇਦਾਰ ਨੂੰ ਹੋਟਲ ਵਿੱਚੋਂ ਚੱਕ ਕੇ ਥਾਣੇ ਲੈ ਆਂਦਾ, ਜਿੱਥੇ ਉਸ ਦੀ ਬਹੁਤ ਕੁੱਟਮਾਰ ਕੀਤੀ ਗਈ। ਸੱਟਾਂ ਇੰਨੀਆਂ ਗੰਭੀਰ ਲੱਗ ਗਈਆਂ ਕਿ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਾਉਣਾ ਪਿਆ। ਪਰ ਜਦ ਮਾਮਲਾ ਮੀਡੀਆ ਵਿੱਚ ਉਛਲਿਆ ਤੇ ਉੱਚ ਪੁਲਿਸ ਅਧਿਕਾਰੀਆਂ ਨੂੰ ਸਵਾਲ ਹੋਣ ਲੱਗੇ ਤਾਂ ਉਹਨਾਂ ਕਾਰਵਾਈ ਕਰਦਿਆਂ ਰੇਡ ਮਾਰਨ ਵਾਲੇ ਇਹਨਾਂ ਸਾਰੇ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ।
ਕੋਈ ਸੁਖਪਾਲ ਸਿੰਘ ਨਾਮ ਦਾ ਇੱਕ ਨੌਜਵਾਨ ਹੈ, ਜਿਸ ਨੇ ਐਲੀਗੇਸ਼ਨ ਲਾਇਆ ਕਿ ਸਾਨੂੰ police ਨੇ ਕੁੱਟਿਆ ਮਾਰਿਆ, ਜਿਸ ਦੇ ਰਿਗਾਰਡਿੰਗ ਅਸੀਂ ਕੁਝ ਆਫੀਸਰ ਨੂੰ, ਜਿਹੜਾ ਜਿੱਥੋਂ ਤੱਕ ਪ੍ਰੀਲਿਮਿਨਰੀ ਕੰਪਲੇਂਟ ਆਈ ਹੈਗੀ ਆ, ਉਹਨਾਂ ਦੇ ਖਿਲਾਫ ਐਕਸ਼ਨ ਲੈ ਲਿਆ ਹੈਗਾ, ਉਹਨਾਂ ਨੂੰ ਸਸਪੈਂਡ ਕਰਤਾ ਹੈਗਾ ਔਰ ਅੱਗ- ਅੱਗੇ ਉਹਨਾਂ ਦੀ ਵਿਸਥਾਰਪੂਰਵਕ ਇਨਕੁਆਇਰੀ ਕਰ ਰਹੇ ਹੈਗੇ ਆ।
ਸਰ, ਟੋਟਲ ਕਿੰਨੇ ਅਧਿਕਾਰੀ ਹੈਗੇ ਜਿਹੜੇ ਸਸਪੈਂਡ ਕੀਤੇ ਗਏ?
ਇਹ ਤਿੰਨ ਜਾਂ ਚਾਰ ਨੇ, ਜਿੱਥੋਂ ਤੱਕ ਮੈਨੂੰ ਪ- ਮੇਰੇ ਨੋਟਿਸ ਆਇਆ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਨੂੰ ਸਸਪੈਂਡ ਕੀਤਾ। ਬਾਕੀ ਜੋ ਜੋ ਤੱਥ ਸਾਹਮਣੇ ਆਉਣਗੇ, ਜੋ ਜੋ ਸਾਨੂੰ ਕਲੂ ਮਿਲਣਗੇ, ਉਹਨਾਂ ਦੀ ਟੋਟਲ ਮੇਰੀ ਡਿਊਟੀ ਲਾਈ ਹੈ ਕਿ ਉਹਨਾਂ ਦੀ ਇਨਕੁਆਇਰੀ ਕਰੋ। ਉਹ ਸਾਰੀ ਇਨਕੁਆਇਰੀ ਕਰਾ ਕੇ ਸਾਨੂੰ ਅ, ਮੇਰੇ ਐਸਐਸਪੀ ਸਾਹਿਬ ਦੇ ਅੱਗੇ ਪੇਸ਼ ਕੀਤੀ ਜਾਣੀ ਹੈ।